ਮੈਕਸੀਕੋ ਤੋਂ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਆਉਣਾ, ਅਮਰੀਕਾ ਦੇ ਵਿੱਚ ਪਹੁੰਚਣਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਬਹੁਤ ਸਾਰੇ ਲੋਕ ਜਿਹੜੇ ਸਾਰੀ ਦੁਨੀਆ ਤੋਂ ਕਿਸੇ ਸਿੱਧੇ ਤਰੀਕੇ ਦੇ ਨਾਲ ਅਮਰੀਕਾ ਨਹੀਂ ਪਹੁੰਚ ਸਕਦੇ ਤੇ ਅਮਰੀਕਾ ਪਹੁੰਚਣ ਦਾ ਸੁਪਨਾ ਰੱਖਦੇ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਕਿਸੇ ਤਰੀਕੇ ਉਹ ਮੈਕਸੀਕੋ ਪਹੁੰਚ ਜਾਣ। ਮੈਕਸੀਕੋ ਪਹੁੰਚ ਕੇ ਫਿਰ ਉਹ ਬਾਰਡਰ ਕ੍ਰਾਸ ਕਰਕੇ ਅਮਰੀਕਾ ਪਹੁੰਚ ਸਕਦੇ ਨੇ। ਔਰ ਇਹ ਜਿਹੜਾ ਰੂਟ ਹੈ, ਇਹ ਸੈਂਕੜੇ ਸਾਲਾਂ ਤੋਂ, ਆਪਾਂ ਕਹਿ ਸਕਦੇ ਹਾਂ ਬਹੁਤ ਲੰਬੇ ਸਮੇਂ ਤੋਂ ਇਹ ਐਸੇ ਤਰੀਕੇ ਚੱਲਦਾ ਆ ਰਿਹਾ। ਬਟ ਜਦੋਂ ਦਾ ਮਿਸਟਰ ਡੋਨਲਡ ਟਰੰਪ ਨੇ ਪ੍ਰਸ਼ਾਸਨ ਨੂੰ ਸੰਭਾਲਿਆ, ਮਿਸਟਰ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਲੱਗਦਾ ਸੀ ਕਿ ਉਸ ਤੋਂ ਬਾਅਦ ਇਹ ਰੂਟ ਹੁਣ ਅਸੰਭਵ ਹੋ ਜਾਏਗਾ। ਲੇਕਿਨ ਹੈਰਾਨ ਕਰ ਦੇਣ ਵਾਲੇ ਅੰਕੜੇ ਸਾਹਮਣੇ ਆਏ ਨੇ ਜੀ। ਅਮਰੀਕਾ ਦਾ ਬਾਰਡਰ ਕ੍ਰਾਸ ਕਰਦੇ ਹੋਏ ਸੈਂਕੜੇ ਨਹੀਂ, ਹਜ਼ਾਰਾਂ ਭਾਰਤੀ ਜਿਹੜੇ ਨੇ, ਭਾਰਤੀ ਉਹ ਗ੍ਰਿਫਤਾਰ ਕੀਤੇ ਗਏ ਨੇ। 10,382 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੱਡੀ ਗੱਲ ਇਹ ਹੈ ਜੀ ਕਿ ਉਹਦੇ ਵਿੱਚ 30 ਨਾਬਾਲਿਗ ਲੋਕ ਨੇ, ਮਾਈਨਰ ਨੇ, ਮਤਲਬ ਕਿ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਹੈ। ਵੈਸੇ ਤਾਂ ਬਾਰਡਰ ਅਥਾਰਟੀਜ਼ ਦੱਸਦੀਆਂ ਨੇ ਕਿ ਇਹਨਾਂ ਦੀ ਉਮਰ 12 ਤੋਂ 17 ਸਾਲ ਦੇ ਵਿੱਚ ਵਿੱਚ ਹੁੰਦੀ ਹੈ ਕਹਿੰਦੇ, ਲੇਕਿਨ ਕਈ ਵਾਰੀ 12 ਸਾਲ ਤੋਂ ਛੋਟੇ ਬੱਚੇ ਵੀ ਮਾਂ-ਬਾਪ ਜਿਹੜੇ ਨੇ ਆਪਣੇ ਬੱਚਿਆਂ ਨੂੰ ਬਾਰਡਰ ਤੱਕ ਛੱਡ ਜਾਂਦੇ ਨੇ। ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਮਾਈਨਰ ਬੱਚਿਆਂ ਨੂੰ ਦੇਖ ਕੇ ਅਥਾਰਟੀਜ਼ ਉਹਨਾਂ ਦੀ ਜਿਹੜੀ ਹੈ ਦੇਖ ਰੇਖ ਕਰਨਗੀਆਂ, ਤਾਂ ਹੋ ਸਕਦਾ ਹੈ ਕਿ ਉਹ ਅਮਰੀਕਾ ਦੇ ਵਿੱਚ ਕਿਸੇ ਤਰੀਕੇ ਪੱਕੇ ਵੀ ਹੋ ਜਾਣ। ਸੰਨ 2024 ਦੇ ਵਿੱਚ 500 ਭਾਰਤੀ ਬੱਚੇ ਜਿਹੜੇ ਨੇ ਉਹ ਮੈਕਸੀਕੋ ਤੋਂ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਆਉਂਦੇ ਹੋਏ ਫੜੇ ਗਏ, ਬਿਨਾਂ ਆਪਣੇ ਮਾਪੇ ਦੇ, ਬਿਨਾਂ ਕੋਈ ਗਾਰਡੀਅਨ ਦੇ। ਸੋ 30 ਮਾਈਨਰ ਤੇ ਟੋਟਲ 10,382 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੱਸਿਆ ਜਾ ਰਿਹਾ ਜੀ ਕਿ ਜਨਵਰੀ ਤੋਂ ਲੈ ਕੇ ਮਈ ਤੱਕ 5 ਮਹੀਨੇ ਦੇ ਵਿੱਚ 10,382 ਭਾਰਤੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਮਿਸਟਰ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣਦੇ ਸਾਰ ਹੀ ਸਖਤਾਈ ਜਿਹੜੀ ਹੈ ਉਹ ਕਰ ਦਿੱਤੀ ਸੀ। ਜਹਾਜ਼ ਭਰ ਭਰ ਕੇ ਅਮਰੀਕਾ ਤੋਂ ਇੰਡੀਆ ਉਤਾਰੇ ਗਏ ਸੀ, ਲੇਕਿਨ ਉਸ ਤੋਂ ਬਾਅਦ ਵੀ ਇਹ ਲੋਕ ਮੈਕਸੀਕੋ ਦੇ ਬਾਰਡਰ ਤੇ ਪਹੁੰਚੇ ਤਾਂ ਕਿ ਉਹ ਅਮਰੀਕਾ ਦੇ ਵਿੱਚ ਦਾਖਲ ਹੋ ਸਕਣ। ਸੰਨ 2024 ਦੇ ਵਿੱਚ ਕਹਿੰਦੇ ਜੇ ਡਾਟਾ ਵੇਖਿਆ ਜਾਵੇ, ਜਨਵਰੀ ਤੋਂ ਮਈ ਤੱਕ 34,535 ਲੋਕ ਜਿਹੜੇ ਨੇ ਭਾਰਤੀ ਉਹ ਗ੍ਰਿਫਤਾਰ ਕੀਤੇ ਗਏ ਸੀ, ਜਿਹੜੇ ਕਿ ਹੁਣ ਗਿਣਤੀ ਘਟ ਕੇ 10,382 ਰਹਿ ਗਈ ਹੈ 2025 ਦੇ ਵਿੱਚ। ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਵੀ ਭਾਈ ਹੁਣ ਪ੍ਰਸ਼ਾਸਨ ਨੇ ਸਖਤੀ ਬਹੁਤ ਕਰਤੀ ਹੈ, ਤਾਂ ਤੁਸੀਂ ਇੱਥੇ ਪਹੁੰਚੇ ਕਿਉਂ? ਲੋਕ ਕਹਿੰਦੇ ਜੀ ਕਈ ਵਾਰੀ ਅਸੀਂ ਮਿਸਟਰ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਦੇ ਪੈਸੇ ਜਿਹੜੇ ਆ ਉਹ ਏਜੰਟਸ ਨੂੰ ਫੜਾਏ ਹੋਏ ਸੀ, ਸਮਗਲਰਸ ਨੂੰ ਦਿੱਤੇ ਹੋਏ ਸੀ, ਸੋ ਉਹ ਪੈਸੇ ਖਰਾਬ ਹੋ ਜਾਣੇ ਸੀ। ਜਾਂ ਫਿਰ ਕੁਝ ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਅਸੀਂ ਉਸ ਤੋਂ ਪਹਿਲਾਂ ਦੇ ਚੱਲੇ ਹੋਏ ਆ।
ਉਹ ਕਹਿੰਦੇ ਅਸੀਂ ਪੈਸਾ ਖਰਾਬ ਨਾ ਹੋ ਜੇ, ਅਸੀਂ ਇੱਕ ਉਮੀਦ ਲੈ ਕੇ ਮੈਕਸੀਕੋ ਦੇ ਬਾਰਡਰ ਤੱਕ ਪਹੁੰਚੇ ਸੀ, ਲੇਕਿਨ ਬਾਰਡਰ ਤੇ ਪਹੁੰਚਦੇ ਸਾਰ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ। USCBP, ਉਹਨਾਂ ਦਾ ਕਹਿਣਾ ਹੈ ਕਿ ਅੱਗੇ ਨਾਲੋਂ, ਪਿਛਲੇ ਸਾਲ ਨਾਲੋਂ ਇਸ ਸਾਲ ਸੰਨ 2025 ਦੇ ਵਿੱਚ ਇਹ ਬਾਰਡਰ ਟੱਪਣ ਦਾ ਸਿਲਸਿਲਾ ਜਿਹੜਾ, ਇਹਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੈ, ਤਕਰੀਬਨ 70% ਕਮੀ ਹੈ। ਔਰ ਜਨਵਰੀ ਦੇ ਵਿੱਚ ਕਹਿੰਦੇ ਜੇ ਅਸੀਂ ਵੇਖੀਏ, 81,000 ਦੀ ਬਜਾਏ ਫਰਵਰੀ ਦੇ ਵਿੱਚ 28,000 ਲੋਕਾਂ ਨੇ ਬਾਰਡਰ ਟੱਪਣ ਦੀ ਕੋਸ਼ਿਸ਼ ਕੀਤੀ। ਮਾਰਚ, April, ਮਈ ਦੇ ਵਿੱਚ ਕਹਿੰਦੇ ਸਿਰਫ 29,000 ਲੋਕਾਂ ਨੇ ਬਾਰਡਰ ਟੱਪਣ ਦੀ ਕੋਸ਼ਿਸ਼ ਕੀਤੀ। ਸੋ ਅੰਕੜੇ ਹੌਲੀ-ਹੌਲੀ ਨੀਚੇ ਆ ਰਹੇ ਨੇ, ਲੇਕਿਨ ਹੋ ਸਕਦਾ ਹੈ ਕਿ ਹਲੇ ਸਾਰੇ ਲੋਕਾਂ ਨੂੰ ਇਹ ਸਮਝਣ ਦੇ ਵਿੱਚ ਕਿ ਬਾਰਡਰ ਟੱਪਣਾ ਹੁਣ ਕੋਈ ਸੌਖਾ ਕੰਮ ਨਹੀਂ ਰਹਿ ਗਿਆ, ਸ਼ਾਇਦ ਸਮਾਂ ਲੱਗੇ। ਟਰੰਪ ਦੇ ਪ੍ਰਸ਼ਾਸਨ ਦੇ ਵੇਲੇ ਕਹਿੰਦੇ ਇਹ 5 ਮਹੀਨਿਆਂ ਦੇ ਵਿੱਚ 5,90,000 ਲੋਕਾਂ ਨੇ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਕਿ ਫੜੇ ਗਏ। ਔਰ ਮਿਸਟਰ ਬਾਈਡਨ ਦੀ ਇਰਾ ਦੇ ਵਿੱਚ ਇਹ ਗਿਣਤੀ ਜਿਹੜੀ ਹੈ 1.2 ਮਿਲੀਅਨ ਦੱਸੀ ਜਾਂਦੀ ਸੀ। USCBP ਨੇ ਕਿਹਾ ਜੀ, ਕਹਿੰਦੇ ਮੈਕਸੀਕੋ ਤੋਂ ਜਿਹੜੇ ਲੋਕ ਸਿੱਧੇ ਲੈਂਡ ਬਾਰਡਰ ਕ੍ਰਾਸ ਨਹੀਂ ਕਰ ਸਕਦੇ, ਉਹ ਬੋਟ ਰਾਹੀਂ ਵੀ ਆਉਂਦੇ ਨੇ। ਹਜ਼ਾਰਾਂ ਮੀਲ ਇਹ ਬੋਟ ਕਈ ਵਾਰੀ ਚੱਲਦੀ ਹੈ ਤੇ ਅਮਰੀਕਾ ਦੇ ਵਿੱਚ ਇਹ ਲੱਗਦੀ ਹੈ। ਕਹਿੰਦੇ ਅਕਤੂਬਰ 2024 ਤੋਂ ਹੁਣ ਤੱਕ ਅਸੀਂ US cost guard ਨੇ 277 ਬੋਟਸ ਨੂੰ ਟਰੈਕ ਕੀਤਾ ਹੈ, ਜਿਨ੍ਹਾਂ ਨੂੰ ਕਿ ਉਹਨਾਂ ਨੂੰ ਐਂ ਲੱਗਦਾ ਸੀ ਕਿ ਇਹ ਸ਼ੱਕੀ ਬੋਟਸ ਨੇ ਜਿਹੜੀਆਂ ਕਿ ਸਮਗਲਿੰਗ ਕਰ ਰਹੀਆਂ ਨੇ, ਲੋਕਾਂ ਨੂੰ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਪਹੁੰਚਾ ਰਹੀਆਂ ਨੇ। ਵੈਸੇ ਯਾਦ ਦਿਵਾਉਣਾ ਚਾਹੁੰਦੀ ਹਾਂ ਜੀ, ਮਈ ਦੀ 9 ਤਰੀਕ ਨੂੰ ਇੱਕ ਬੋਟ ਐਕਸੀਡੈਂਟ ਦੇ ਵਿੱਚ ਇੱਕ ਫੈਮਿਲੀ ਜਾ ਰਹੀ ਸੀ, ਮਾਂ-ਬਾਪ ਦੋਨੋਂ ਬਚ ਗਏ ਸੀ। ਉਸ ਤੋਂ ਬਾਅਦ ਇੱਕ 14 ਸਾਲ ਦਾ ਬੱਚਾ ਤੇ 10 ਸਾਲ ਦੀ ਬੱਚੀ, ਉਹ ਦੋਨਾਂ ਦੀ ਡੁੱਬਣ ਦੇ ਕਰਕੇ ਮੌਤ ਹੋ ਗਈ ਸੀ। ਸੋ ਰਸਤਾ ਬੜਾ ਖਤਰਨਾਕ ਹੈ, ਲੇਕਿਨ ਹਾਲੇ ਵੀ ਸਾਡੇ ਭਾਰਤੀ ਭਾਈਚਾਰੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਉਮੀਦ ਲਗਾ ਕੇ ਬੈਠੇ ਨੇ ਕਿ ਸ਼ਾਇਦ ਅਸੀਂ ਮੈਕਸੀਕੋ ਰਾਹੀਂ ਅਮਰੀਕਾ ਦਾ ਬਾਰਡਰ ਕ੍ਰਾਸ ਕਰ ਸਕਦੇ ਹਾਂ।